ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਉੱਨੀਵਾਂ ਵਿਸ਼ਾਲ ਭੰਡਾਰਾ ਸ਼੍ਰੀ ਮਾਤਾ ਨੈਣਾ ਦੇਵੀ ਲਈ ਫ੍ਰੀ ਜਲ ਸੇਵਾ ਲੰਗਰ ਕਮੇਟੀ ਭਵਾਨੀਗੜ੍ਹ ਵੱਲੋਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਰਜਿੰਦਰ ਸਿੰਗਲਾ ਜੀ ਵੱਲੋਂ ਜੋਤੀ ਲਿਆਂਦੀ ਜਾ ਰਹੀਆਂ ਹਨ ਅਤੇ ਜੋਤੀ ਪ੍ਰਚੰਡ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੋਤੀ ਮਹਾਮਾਈ ਦੀ ਲਿਆਂਦੀ ਜਾ ਰਹੀ ਹੈ ਅਤੇ ਜੋਤ ਸਥਾਪਿਤ ਕੀਤੀ ਜਾ ਰਹੀ ਹਨ ਅਤੇ ਇਸ ਮੌਕੇ ਤੇ ਢੋਲ ਢਮੱਕਿਆਂ ਦੇ ਨਗਾਰਿਆਂ ਦੇ ਨਾਲ ਮਹਾਮਾਈ ਦੀ ਜੋਤੀ ਹੈ ਜੋ ਸ਼ੋਭਾ ਯਾਤਰਾ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਫ੍ਰੀ ਲੰਗਰ ਕਮੇਟੀ ਨੈਣਾ ਦੇਵੀ ਵੱਲੋਂ ਹੀ ਫ੍ਰੀ ਜਲ ਸੇਵਾ ਦੇ ਕਮੇਟੀ ਰਜਿਸਟਰਡ ਭੇਜਣ ਦੇ ਸਮੇਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜੋਤੀ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਅਤੇ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ ਖੜੇ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਅਤੇ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਜੈ ਹਨੂਮਾਨ ਜਾਗਰਣ ਮੰਡਲੀ ਵੀ ਖੜੀ ਨਜ਼ਰ ਆ ਰਹੀ ਹੈ। ਇਸ ਮੌਕੇ ਤੇ ਸਨਮਾਨ ਕੀਤੇ ਜਾ ਰਹੇ ਹਨ। ਤਸਵੀਰਾਂ ਦੇ ਵਿੱਚ ਭਾਵ ਤਸਵੀਰਾਂ ਨਜ਼ਰ ਆ ਰਹੀਆਂ ਹਨ, ਖੜੇ ਨਜ਼ਰ ਆ ਰਹੇ ਹਨ। ਜਿੱਥੇ ਪ੍ਰਦੀਪ ਮਿੱਤਲ ਜੀ ਪਹੁੰਚੇ ਪਹੁੰਚੇ ਹਨ, ਉਹਨਾਂ ਦਾ ਸਨਮਾਨ ਕੀਤੇ ਜਾ ਰਹੇ ਹਨ। ਇਸ ਮੌਕੇ ਰਜਿੰਦਰ ਸਿੰਗਲਾ ਜੀ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ ਤੇ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ, ਵਰਿੰਦਰ ਮਿੱਤਲ ਜੀ ਅਤੇ ਪ੍ਰਦੀਪ ਮਿੱਤਲ ਜੀ ਅਤੇ ਫ੍ਰੀ ਲੰਗਰ ਕਮੇਟੀ ਰਜਿਸਟਰਡ ਦੇ ਪ੍ਰਧਾਨ। ਤਸਵੀਰਾਂ ਵੀ ਦੇਖ ਸਕਦੇ ਹੋ, ਮਹਾਮਾਈ ਦੀ ਜੋਤ ਹੈ ਜੋ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਫ੍ਰੀ ਲੰਗਰ ਸੇਵਾ ਕਮੇਟੀ ਟਰੱਕ ਰਵਾਨਾ ਕਰਨ ਦੇ ਸਮੇਂ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ। ਕੀ ਨਾਮ ਹੈ ਜੀ?
ਰਜਿੰਦਰ ਕੁਮਾਰ ਸਿੰਗਲਾ ਜੀ, ਆਪਣਾ ਵਪਾਰ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਬੀਜੇਪੀ ਤੋਂ।
ਸਿੰਗਲਾ ਜੀ, ਅੱਜ ਨੈਣਾ ਦੇਵੀ ਲੰਗਰ ਲੈ ਕੇ ਫ੍ਰੀ ਜਲ ਸੇਵਾ, ਕੀ ਕੰਮ ਹੋਈ?
ਫ੍ਰੀ ਜਲ ਸੇਵਾ ਜਿਹੜੇ ਮੁੱਖ ਸੇਵਾਦਾਰ ਆ ਸ਼ੇਰਾ ਸਿੰਘ ਹੈ, ਇਹਦਾ ਬਹੁਤ ਵੱਡਾ ਯੋਗਦਾਨ ਹੈ। ਇਹ ਭਵਾਨੀਗੜ੍ਹ ਤੋਂ ਉੱਨੀਵਾਂ ਲੰਗਰ ਜਾ ਰਿਹਾ ਹੈ। ਇਹ ਨਿਸ਼ਕਾਮ ਸੇਵਾ ਕਰਦਾ ਸ਼ੇਰਾ ਸਿੰਘ। ਬਾਕੀ ਇਹਨੇ ਸਾਰੇ ਸਹਿਯੋਗ, ਸਾਰੇ ਸ਼ਹਿਰ ਤੋਂ ਸਹਿਯੋਗ ਲਿਆ ਹੋਇਆ। ਬਾਕੀ ਸਾਰੇ ਇਹਦੇ ਨਾਲ ਸੇਵਾਦਾਰ ਮੁੰਡੇ ਸਾਰੇ ਕੰਮ ਵਾਲੇ ਵਧੀਆ ਨੇ ਔਰ ਭਵਾਨੀਗੜ੍ਹ ਦੀ ਜਿਹੜੀ ਸੇਵਾ ਹੈ, ਉੱਥੇ ਨਾਮ ਹੈ ਭਵਾਨੀਗੜ੍ਹ ਦਾ ਇੱਕ, ਹੋਰ ਵੀ ਲੰਗਰ ਜਾਂਦੇ ਨੇ। ਬਾਕੀ ਇਹ ਜਲ ਸੇਵਾ ਦਾ ਬਹੁਤ ਵਧੀਆ ਲੰਗਰ ਉਪਰਾਲਾ ਬਹੁਤ ਕੀਤਾ ਇਹਨਾਂ ਨੇ। ਜਲ ਸੇਵਾ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ। ਲਗਾਤਾਰ ਉੱਨੀਵਾਂ ਲੰਗਰ ਔਰ ਨਿਸ਼ਕਾਮ ਸੇਵਾ ਚੱਲ ਰਹੀ ਹੈ ਇਹਨਾਂ ਦੀ।
ਜੈ ਮਾਤਾ ਦੀ।
ਹਾਂ, ਕੀ ਨਾਮ ਹੈ ਜੀ?
ਪ੍ਰਦੀਪ ਮਿੱਤਲ, ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ।
ਪ- ਪ੍ਰਦੀਪ ਜੀ, ਅੱਜ ਅਸੀਂ ਦੇਖਿਆ ਤੁਸੀਂ ਦੂਸਰੇ ਮੌਕਾ ਮਿਲਿਆ ਤੁਹਾਨੂੰ ਝੰਡੀ ਦੇ ਕੇ ਰਵਾਨਾ ਕਰਦੇ ਮਹਾਮਾਈ ਦੀ ਨੈਣਾ ਦੇਵੀ ਦੇ ਫ੍ਰੀ ਜਲ ਸੇਵਾ ਲਈ ਜਾ ਰਹੇ ਨੇ ਟਰੱਕ ਰਵਾਨਾ ਕਰ ਰਹੇ ਹੋ, ਉਹ ਪ੍ਰਕਾਸ਼ ਚੰਦ ਗਰਗ ਜੀ ਵੀ ਆਏ ਨੇ, ਤੁਸੀਂ ਵੀ ਕਰੋ, ਕੀ ਕਹੋਗੇ ਇਸ ਬਾਰੇ?
ਬਿਲਕੁਲ ਜੀ। ਹੂੰ ਬਿਲਕੁਲ ਜੀ। ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਜੋ ਫ੍ਰੀ ਲੰਗਰ ਅ, ਜਲ ਸੇਵਾ ਕਮੇਟੀ ਵੱਲੋਂ ਅੱਜ ਉੱਨੀਵਾਂ ਜੋ ਹੈ ਲੰਗਰ ਦਾ ਜੋ ਸਿਸਟਮ ਹੈ ਪਾਣੀ ਦੀ ਸੇਵਾ ਦਾ, ਮਾਤਾ ਸ਼੍ਰੀ ਨੈਣਾ ਦੇਵੀ ਦੇ ਭਵਨ ਤੇ ਰਵਾਨਗੀ ਹੈ ਤੇ ਬੜੀ ਖੁਸ਼ੀ ਹੈ, ਬੜਾ ਉਤਸ਼ਾਹ ਹੈ ਸਾਰੇ ਸੰਗਤਾਂ 'ਚ ਵੀ ਉੱਥੇ ਜੋ ਜ- ਇਹ ਪਾਣੀ ਦੀ ਫ੍ਰੀ ਸੇਵਾ ਕਰਨ ਲਈ ਜਾਂਦੀ ਹੈ ਸੰਸਥਾ ਵੱਲੋਂ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਭਵਾਨੀਗੜ੍ਹ ਸ਼ਹਿਰ ਦਾ ਨਾਮ
ਬਿਲਕੁਲ ਜੀ, ਬਹੁਤ ਮਾਣ ਮਹਿਸੂਸ ਹੁੰਦਾ ਸਾਡੇ ਸ਼ਹਿਰ ਦਾ। ਉੱਥੇ ਇੱਕ ਬਹੁਤ ਅੱਛੇ ਅੱਛੀ ਜਗ੍ਹਾ 'ਤੇ ਬਹੁਤ ਵੱਡਾ ਜੋ ਸਾਡਾ ਧਾਰਮਿਕ ਸਥਾਨ ਹੈ ਮਾਤਾ ਸ਼੍ਰੀ ਨੈਣਾ ਦੇਵੀ 'ਤੇ ਜਾ ਕੇ ਸਾਡੇ ਭਵਾਨੀਗੜ੍ਹ ਦਾ ਨਾਂ ਉੱਚਾ ਹੁੰਦਾ ਅਤੇ ਸਾਰੀ ਇਹਨਾਂ ਦੀ ਕਮੇਟੀ ਨੂੰ, ਜੋ ਸੰਸਥਾ ਨੂੰ ਮੈਂ ਵਧਾਈ ਦਿੰਦਾ ਇਸ ਗੱਲ ਦੀ ਵੀ ਤੁਸੀਂ ਹਰ ਵਾਰੀ ਉੱਥੇ ਤੁਹਾਨੂੰ ਮੌਕਾ ਮਿਲਦਾ, ਮਾਤਾ ਜੀ ਦਾ ਆਸ਼ੀਰਵਾਦ ਮਿਲਣ ਦਾ ਮੌਕਾ ਮਿਲਦਾ। Thank you.
ਫ੍ਰੀ ਜਲ ਸੇਵਾ ਦੀ ਨੈਣਾ ਦੇਵੀ ਲਈ ਲੰਗਰ ਲੈ ਕੇ ਜਾ ਰਹੇ ਭਵਾਨੀਗੜ੍ਹ ਤੋਂ।
ਦੇਖੋ, ਫ੍ਰੀ ਜਲ ਸੇਵਾ ਸੁਸਾਇਟੀ ਜਿਹੜੀ ਹੈ, ਪਿਛਲੇ ਲੰਮੇ ਅਠਾਰਾਂ ਵੀਹ ਸਾਲ ਤੋਂ ਲਗਾਤਾਰ ਮਾਤਾ ਨੈਣਾ ਦੇਵੀ ਦੇ ਪਵਿੱਤਰ ਸਥਾਨ 'ਤੇ ਫ੍ਰੀ ਜਲ ਸੇਵਾ ਕਰਦੀ ਹੈ। ਅੱਜ ਇਹ ਲੰਗਰ ਦੀ ਜਿਹੜੀ ਸਮੱਗਰੀ ਹੈ, ਉਹਦਾ ਟਰੱਕ ਦੀ ਰਵਾਨਗੀ ਹੈ ਔਰ ਮੈਨੂੰ ਬਹੁਤ ਵੱਡਾ ਮਾਣ ਹੈ ਇਸ ਗੱਲ ਦਾ ਕਿ ਭਵਾਨੀਗੜ੍ਹ ਦੀਆਂ ਬਹੁਤ ਸੰਸਥਾਵਾਂ ਨੇ, ਜਿਵੇਂ ਨੈਣਾ ਦੇਵੀ ਲੰਗਰ ਕਮੇਟੀ ਹੈ, ਇਸੇ ਤਰ੍ਹਾਂ ਮਾਤਾ ਚਿੰਤਪੁਰਨੀ ਜੀ ਦੀ ਕਮੇਟੀ ਹੈ, ਉਹ ਮਾਤਾ ਚਿੰਤਪੁਰਨੀ ਦੇ ਸਥਾਨ 'ਤੇ ਜਾਂਦੇ ਨੇ। ਸੋ ਇਹ ਇੱਕ ਬਹੁਤ ਵੱਡਾ ਮੈਂ ਸਮਝਦਾ ਕਿ ਸੇਵਾ ਦੀ ਕੰਮ ਹੈ ਕਿ ਉੱਥੇ ਸ਼ਰਧਾਲੂ ਜਿਹੜੇ ਜਾਂਦੇ ਨੇ, ਉਹਨਾਂ ਦੀ ਸਾਂਭ ਸੰਭਾਲ ਲਈ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰਨਾ, ਉਹਨਾਂ ਦੇ ਰਹਿਣ ਸੌਣ ਦਾ ਪ੍ਰਬੰਧ ਕਰਨਾ, ਇਹ ਸੁਸਾਇਟੀਆਂ ਸਾਡਾ ਬਹੁਤ ਵੱਡਾ ਕੰਮ ਕਰ ਰਹੀਆਂ ਨੇ। ਸੋ ਮੈਂ ਫ੍ਰੀ ਜਲ ਸੇਵਾ ਸੁਸਾਇਟੀ ਜਿਹੜੀ ਹੈ, ਉਹਦੀ ਇਸ ਸੇਵਾ ਦੀ ਸਰਾਹਨਾ ਕਰਦਾ ਅਤੇ ਇਸ ਸੁਸਾਇਟੀ ਦੇ ਜਿਹੜੇ ਅਹੁਦੇਦਾਰ ਨੇ, ਪ੍ਰਧਾਨ ਨੇ, ਉਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਕੰਟੀਨਿਊਸਲੀ ਅਠਾਰਾਂ ਉੱਨੀ ਸਾਲ ਤੋਂ ਇਹ ਜੋ ਸੇਵਾ ਦਾ ਬੀੜਾ ਚੁੱਕਿਆ, ਉਸ ਨੂੰ ਕੰਟੀਨਿਊਸਲੀ ਚਲਾ ਰਹੇ ਨੇ। ਇਹਦੇ ਨਾਲ ਜਿੱਥੇ ਸੇਵਾ ਵੀ ਹੈ ਸ਼ਰਧਾਲੂਆਂ ਦੀ, ਉੱਥੇ ਭਵਾਨੀਗੜ੍ਹ ਸ਼ਹਿਰ ਦਾ ਨਾਮ ਵੀ ਉੱਚਾ ਹੁੰਦਾ।
ਹਾਂ ਬਾਬੂ ਜੀ, ਅਗਰ ਗੱਲ ਕਰੀਏ ਹਰ ਸਾਲ ਤੁਸੀਂ ਝੰਡੀ ਦੇ ਕੇ ਰਵਾਨਾ ਕਰਦੇ ਹੋ, ਮਨ 'ਚ ਕਿੰਨਾ ਕੁ ਉਤਸ਼ਾਹ ਹੁੰਦਾ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਚੀਜ਼ ਨੂੰ?
ਦੇਖੋ, ਖੁਸ਼ੀ ਹੁੰਦੀ ਹੈ ਕਿ ਜਦੋਂ ਸ਼ਹਿਰ ਦੀ ਕੋਈ ਵੀ ਸੰਸਥਾ ਜਿਹੜੀ ਹੈ, ਫਿਰ ਉਹ ਮਾਨਵਤਾ ਦੀ ਸੇਵਾ, ਖਾਸ ਕਰਕੇ ਇੱਕ ਵਿਸ਼ੇਸ਼ ਸਮਾਗਮ ਦੇ ਉੱਤੇ ਜਿੱਥੇ ਸ਼ਰਧਾਲੂ ਜਾਂਦੇ ਨੇ ਸ਼ਰਧਾ ਦੇ ਨਾਲ, ਉਹਨਾਂ ਦੀ ਜਦੋਂ ਸੇਵਾ ਕਰਦੇ ਨੇ ਔਰ ਪੂਰੇ ਮਨੋਭਾਵਨਾ ਨਾਲ ਕਰਦੇ ਨੇ, ਤੇ ਖੁਸ਼ੀ ਤਾਂ ਹੁੰਦੀ ਹੈ। ਇਸ ਗੱਲ ਦੀ ਖੁਸ਼ੀ ਹੈ ਕਿ ਇਹਨਾਂ ਨੂੰ ਮਾਤਾ ਨੇ ਕਿਰਪਾ ਕੀਤੀ, ਬਿਨਾਂ ਮਾਤਾ ਦੇ ਹੁਕਮ ਤੋਂ ਤਾਂ ਸੇਵਾ ਨਹੀਂ ਹੋ ਸਕਦੀ। ਔਰ ਦੂਜੀ ਗੱਲ ਹੈ ਕਿ ਸ਼ਹਿਰ ਦਾ ਨਾਮ ਵੀ ਉੱਚਾ ਹੁੰਦਾ। ਇਸ ਕਰਕੇ ਮੈਨੂੰ ਇਹ ਮਨ ਨੂੰ ਇਸ ਗੱਲ ਦੀ ਬੜੀ ਹੈ ਕਿ ਇੱਕ ਸੰਸਥਾ ਨਹੀਂ ਬਲਕਿ ਕਈ ਸੰਸਥਾਵਾਂ ਨੇ ਜਿਹੜੀਆਂ ਹਰ ਸਾਲ ਮਾਤਾ ਨੈਣਾ ਦੇਵੀ ਔਰ ਮਾਤਾ ਚਿੰਤਪੁਰਨੀ ਦੇ ਸਥਾਨ 'ਤੇ ਜਾ ਕੇ ਉੱਥੇ ਸ਼ਰਧਾਲੂਆਂ ਦੀ ਸੇਵਾ ਕਰਦੇ ਨੇ।
ਮੇਰਾ ਨਾਮ ਸ਼ੇਰ ਸਿੰਘ ਜੀ, ਫ੍ਰੀ ਜਲ ਸੇਵਾ ਲੰਗਰ ਕਮੇਟੀ ਦਾ ਸੇਵਾਦਾਰ।
ਇਹ ਸਾਰੀ ਮੰਡੀ ਦੇ ਸਹਿਯੋਗ ਨਾਲ ਹਰ ਸਾਲ ਉੱਨੀਵਾਂ ਵਿਸ਼ਾਲ ਭੰਡਾਰਾ ਜੀ, ਹਰ ਸਾਲ ਮਹਾਮਾਈ ਦੇ ਸਾਰੀ ਮੰਡੀ ਦੇ ਸਹਿਯੋਗ ਨਾਲ ਇਹ ਲੰਗਰ ਜਾਂਦਾ ਹੈ। ਬਾਬੂ ਪ੍ਰਕਾਸ਼ ਚੰਦ ਗਰਗ ਜੀ, ਸਾਡੇ ਟਵਿੰਕਲ ਜੀ, ਮੰਡੀ ਦੇ ਪ੍ਰਧਾਨ ਸਾਡੇ ਪ੍ਰਧਾਨ ਸਾਹਿਬ ਮੰਡੀ ਦੇ ਜੀ ਵਰਿੰਦਰ ਮਿੱਤਲ ਜੀ, ਮੈਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਮਾ।